ਬਾਣੀ ਕੇ ਬੋਹਿਥ ਕਲ ਜੁਗੀ ਜੀਵਾਂ ਦੇ ਉਧਾਰ ਕਰਤਾ, ਸ਼ਬਦਾਵਤਾਰ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਮਿਲ ਬੈਠੀ ਸਤਸੰਗੀ ਜੀ, ਆਪ ਜੀ ਵਡਭਾਗੀ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਦਰ ਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਸਤ ਸੰਗਤ ਕਰਨ ਦਾ ਸਮਾਂ ਜਿਹੜਾ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਜ ਦਾ ਫਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ। ਛੇ ਸੌ ਪਝੱਤਰ ਤੇ ਛਿਹੱਤਰ ਅੰਗ ਤੇ ਸੁਭਾਇਮਾਨ ਹੈ। ਹੁਕਮਨਾਮੇ ਦੀ ਵਿਚਾਰ ਕਰਨ ਤੋਂ ਪਹਿਲਾਂ ਸੰਗਤ ਜੀ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਸਾਰੇ ਜਨ ਕੇ ਮਿਲ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧਰਨ ਗਗਨ ਨਵ ਖੰਡ ਮਹਿ ਜੋਤ ਸਭ ਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਆਪ ਹਰੀ ਅਕਾਲ ਮੁਰ ਪੁਰਖ ਦੀ ਮੂਰਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਹਨ, ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਕਿ ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀਓ, ਅਸੀਂ ਦੀਨ ਹਾਂ। ਦੀਨ ਦਾ ਅਰਥ ਹੁੰਦਾ ਹੈ ਗਰੀਬ। ਦੀਨ ਦਾ ਅਰਥ ਧਰਮ ਵੀ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਧਰਮ ਵੀ ਆ ਤੇ ਗਰੀਬ ਵੀ ਆ। ਦੀਨ ਦਾ ਅਰਥ ਹੈ ਕਿ ਅਕਾਲ ਪੁਰਖ ਵਾਹਿਗੁਰੂ ਅਸੀਂ ਦੀਨ ਹੈ।
ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਸਤਿਗੁਰੂ ਜੀ, ਸਾਡੇ ਵਰਗਾ ਦੀਨ ਗਰੀਬ ਕੋਈ ਨਹੀਂ ਹੈ, ਤੁਹਾਡੇ ਵਰਗਾ ਦਿਆਲੂ ਪਰਮਾਤਮਾ ਕੋਈ ਨਹੀਂ ਹੈ। ਅਸੀਂ ਦੀਨ ਹਾਂ, ਗਰੀਬ ਹਾਂ ਤੇ ਤੁਹਾ ਤੁਸੀਂ ਇਹ ਕਿਰਪਾ ਕਰ ਰਹੇ ਹੋ ਜਿਹੜਾ ਮਨੁੱਖ ਤੁਹਾਡੇ ਦਰ ਤੇ ਦੀਨ ਬਣ ਕੇ ਆਉਂਦਾ ਹੈ, ਗਰੀਬ ਬਣ ਕੇ ਆਉਂਦਾ ਹੈ, ਭਿਖਾਰੀ ਬਣ ਕੇ ਆਉਂਦਾ ਹੈ, ਦੀਨ ਦਰਦ ਨਿਵਾਰ ਠਾਕੁਰ। ਤੇ ਠਾਕੁਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਉਹਦਾ ਦਰਦ ਦੂਰ ਕਰਦੇ, ਉਹਦੀ ਪੀੜਾ ਦੂਰ ਕਰਦੇ ਹੋ ਕਿ ਮਨ ਕਰਕੇ ਮਨੁੱਖ ਦੁਖੀ ਹੈ, ਸਰੀਰ ਕਰਕੇ ਵੀ ਮਨੁੱਖ ਦੁਖੀ ਹੈ, ਤੇ ਇੱਕ ਉਹ ਪਰਮਾਤਮਾ ਹੀ ਹੈ ਜਿਹੜਾ ਸਾਡੇ ਦੁੱਖਾਂ ਦੀ ਨਿਵਰਤੀ ਕਰ ਸਕਦਾ, ਹੋਰ ਕਿਸੇ ਕੋਲ ਵੀ ਇੰਨੀ ਤਾਕਤ ਨਹੀਂ, ਇੰਨੀ ਸਮਰੱਥਾ ਦਾ ਮਾਲਕ ਨਹੀਂ ਹੈ ਕਿ ਸਾਡੇ ਦਰਦ ਦੁੱਖ ਦੂਰ ਕਰ ਸਕਦਾ ਹੋਵੇ। ਜੇ ਕਿਤੇ ਸਾਡੀ ਸਰੀਰਕ ਪੀੜਾ, ਸਿਰ ਪੀੜ ਹੁੰਦੀ ਹੋਵੇ, ਲਾਗੇ ਬੈਠੇ ਮਨੁੱਖ ਨੂੰ ਜਿੰਨਾ ਮਰਜ਼ੀ ਨਜ਼ਦੀਕੀ ਹੋਵੇ, ਉਹਨੂੰ ਇਹ ਗੱਲ ਕਹੀ ਜਾਵੇ ਕਿ ਮੇਰੀ ਸਿਰ ਪੀੜ ਹੋ ਰਹੀ ਹੈ, ਉਹ ਸਿਰਫ ਹੌਸਲਾ ਦੇ ਸਕਦਾ, ਉਹਨੂੰ ਨਿਵਾਰ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ, ਨਾ ਉਹ ਸਾਡੀ ਦਰਦ ਤੇ ਪੀੜ ਨੂੰ ਮਾਪ ਹੀ ਸਕਦਾ, ਮਾਣ ਨਹੀਂ ਸਕਦਾ ਕਿ ਕਿੰਨੇ ਕੁ ਦਰਦ ਹੋ ਰਹੀ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡੀ ਦਰਦ ਨੂੰ ਪਛਾਣਦਾ ਵੀ ਆ, ਪੀੜ ਨੂੰ ਜਾਣਦਾ ਵੀ ਹੈ ਕਿ ਮਨੁੱਖ ਦੇ ਅੰਦਰ ਕਿੰਨੀ ਕੁ ਪੀੜਾ ਹੈ, ਪਰਮਾਤਮਾ ਨੂੰ ਮਿਲਣ ਦੀ ਕਿੰਨੀ ਕੁ ਤਾਂਘ ਹੈ ਕਿ ਕਿਸ ਕਰਕੇ ਦੁਖੀ ਹੈ, ਕਿੰਨੇ ਕੁ ਇਹਨੂੰ ਦਰਦ ਹੈ। ਤੋ ਇੰਨੀ ਸਮਰੱਥਾ ਦਾ ਮਾਲਕ ਵੀ ਆ ਕਿ ਉਹ ਨਿਵਾਰ ਦਿੰਦਾ ਹੈ ਪੀੜਾਂ ਦਰਦਾਂ ਨੂੰ, ਦੁੱਖਾਂ ਨੂੰ ਮਨੁੱਖ ਦਿਆਂ ਨੂੰ ਦੂਰ ਕਰਨ ਵਾਲਾ ਹੈ। ਉਹ ਪਰਮਾਤਮਾ ਇੰਨੀ ਸਮਰੱਥਾ ਦਾ ਮਾਲਕ ਹੈ, ਉਹ ਠਾਕੁਰ ਹੈ। ਰਾਖੈ ਜਨ ਕੀ ਆਪ, ਤੇ ਉਹ ਪਰਮਾਤਮਾ ਕਿਰਪਾ ਕਰਦਾ ਕਿ ਆਪਣੇ ਜਿਹੜੇ ਉਹਦੇ ਜਨ ਹਨ, ਸੇਵਕ ਹਨ, ਨਾਮ ਜਪਣ ਵਾਲੇ ਮਨੁੱਖ ਹਨ, ਭਗਤ ਹਨ, ਉਹਨਾਂ ਦੀ ਇੱਜ਼ਤ ਤੇ ਪੱਤ ਵੀ ਸਤਿਗੁਰੂ ਜੀ ਆਪ ਰੱਖਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਭੱਟ ਸਾਹਿਬਾਨ ਭੱਟ ਨਲ ਜੀ ਸਵਈਆਂ ਦੇ ਵਿੱਚ ਇਹ ਬੇਨਤੀ ਕਰਦੇ ਹਨ, ਅਬ ਰਾਖੋ ਦਾਸ ਭਾਟ ਕੀ ਲਾਜ, ਕਿ ਹੇ ਪਰਮਾਤਮਾ, ਹੁਣ ਮੇਰੀ ਨਲ ਭੱਟ ਦੀ ਤੁਸੀਂ ਲਾਜ ਰੱਖ ਲਵੋ। ਕਿਸ ਤਰ੍ਹਾਂ? ਜੈਸੀ ਰਾਖੀ ਭਗਤ ਪ੍ਰਹਿਲਾਦ ਕੀ ਹਰਨਾਕਸ਼ ਫਾਰੇ ਕਰ ਆਜ, ਕੇ ਜਿਸ ਤਰ੍ਹਾਂ ਤੁਸੀਂ ਭਗਤ ਪ੍ਰਹਿਲਾਦ ਦੀ ਇੱਜ਼ਤ ਤੇ ਲਾਜ ਰੱਖੀ, ਭਾਵੇਂ ਉਹਦੇ ਪਿਤਾ ਨੇ ਹਰਨਾਕਸ਼ ਨੇ ਉਹਨੂੰ ਆਪਣਾ ਨਾਮ ਨਾ ਜਪਣ ਕਰਕੇ, ਹਰਨਾਕਸ਼ ਇਹ ਕਹਿੰਦਾ ਸੀ ਕਿ ਉਹ ਪਰਮਾਤਮਾ ਦਾ ਨਾਮ ਛੱਡ ਕਰਕੇ ਤੇ ਪ੍ਰਹਿਲਾਦ ਮੇਰਾ ਪੁੱਤਰ ਹੈ ਤੇ ਮੇਰਾ ਨਾਮ ਜਪੇ, ਪਰ ਭਗਤ ਪ੍ਰਹਿਲਾਦ ਜਿਹੜਾ ਸੀ ਉਹ ਪਰਮਾਤਮਾ ਨਾਲ ਜੁੜਿਆ ਸੀ। ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਦਾ ਹੈ। ਇਸ ਕਰਕੇ ਹਰਨਾਕਸ਼ ਨੇ ਉਹਨੂੰ ਅੱਗ ਦੇ ਵਿੱਚ ਵੀ ਬਹਾ ਕਰਕੇ ਮਾਰਨ ਦਾ ਯਤਨ ਕੀਤਾ ਤੇ ਪਰਮਾਤਮਾ ਨੇ ਉਹਦੀ ਲਾਜ ਰੱਖੀ। ਜਦੋਂ ਉਹਨੂੰ ਪਹਾੜੀਆਂ ਤੋਂ ਸੁੱਟਿਆ ਗਿਆ ਤਾਂ ਵੀ ਪਰਮਾਤਮਾ ਨੇ ਲਾਜ ਰੱਖੀ। ਤੱਤੇ ਥੰਮ ਦੇ ਨਾਲ ਉਸ ਨੂੰ ਨਾਲ ਲਾਉਣਾ ਕੀਤਾ ਤਾਂ ਵੀ ਉਸ ਪਰਮਾਤਮਾ ਨੇ ਲਾਜ ਰੱਖੀ। ਭਗਤ ਨਲ ਜੀ ਕਹਿਣ ਲੱਗੇ ਭੱਟ ਸਾਹਿਬਾਨ ਕਿ ਜਿਸ ਤਰ੍ਹਾਂ ਉਸ ਪਰਮਾਤਮਾ ਜੀ ਤੁਸੀਂ ਆਪਣੇ ਜਨ ਦੀ ਭਗਤਾਂ ਦੀ ਲਾਜ ਰੱਖਦੇ ਹੋ, ਤੁਹਾਡਾ ਬਿਰਦ ਹੈ, ਜਿਸ ਤਰ੍ਹਾਂ ਭਗਤ ਪ੍ਰਹਿਲਾਦ ਦੀ ਤੁਸੀਂ ਲਾਜ ਰੱਖੀ ਹੈ, ਜੈਸੀ ਰਾਖੀ ਭਗਤ ਪ੍ਰਹਿਲਾਦ ਕੀ ਹਰਨਾਕਸ਼ ਫਾਰੇ ਕਰ ਆਜ ਹੈ, ਤੇ ਉਹਦੇ ਪਿਤਾ ਹਰਨਾਕਸ਼ ਨੂੰ ਨਹੁੰਆਂ ਦੇ ਨਾਲ ਤੁਸੀਂ ਪਾੜਨ ਵਾਲੇ ਪਾੜ ਕਰਕੇ ਤੇ ਭਗਤ ਦਾ ਉਧਾਰ ਕੀਤਾ ਹੈ। ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ ਹਰਨਾਕਸ਼ ਫਾਰੇ ਕਰ ਆਜ ਹੈ। ਦੂਜੇ ਨੰਬਰ ਤੇ ਗੱਲ ਕਰਦੇ ਹਨ, ਫੁਨ ਦਰੋਪਤੀ ਲਾਜ ਰੱਖੀ ਹਰ ਪ੍ਰਭ ਜੀ ਛੀਨਤ ਬਸਤਰ ਦੀਨ ਬਹੁ ਸਾਜ, ਕੇ ਪਰਮਾਤਮਾ ਜੀ ਜਿਸ ਤਰ੍ਹਾਂ ਤੁਸੀਂ ਦਰੋਪਤੀ ਦੀ ਲਾਜ ਰੱਖੀ ਸੀ, ਜਦੋਂ ਉਹਦੇ ਬਸਤਰ ਸਭਾ ਦੇ ਵਿੱਚ ਛੀਨੇ ਜਾ ਰਹੇ ਸੀ, ਉਹਦੀ ਸਾੜੀ ਖਿੱਚੀ ਜਾ ਰਹੀ ਸੀ, ਤੁਸੀਂ ਕਿਰਪਾ ਕੀਤੀ ਸੀ ਕਿ ਉਹ ਗਜਾਂ ਦੇ ਗਜ ਕੱਪੜਾ ਨਿਕਲਦਾ ਰਿਹਾ ਤੇ ਉਹਦੀ ਇੱਜ਼ਤ ਜਿਹੜੀ ਸੀ ਤੁਸੀਂ ਆਪ ਢੱਕੀ ਸੀ। ਜੈਸੀ ਰਾਖੀ ਭਗਤ ਪ੍ਰਹਿਲਾਦ ਕੀ ਹਰਨਾਕਸ਼ ਫਾਰੇ ਕਰ ਆਜ, ਫੁਨ ਦਰੋਪਤੀ ਲਾਜ ਰੱਖੀ ਹਰ ਪ੍ਰਭ ਜੀ ਛੀਨਤ ਬਸਤਰ ਦੀਨ ਬਹੁ ਸਾਜ, ਸੁਦਾਮਾ ਅਪਦਾ ਤੇ ਰਾਖਿਆ ਗਣਕਾ ਪੜਤ ਪੂਰੇ ਤੇ ਕਾਜ। ਕਿ ਸੁਦਾਮੇ ਨੂੰ ਤੁਸੀਂ ਵਿਪਤਾ ਦੇ ਸਮੇਂ ਤੋਂ ਬਚਾਇਆ ਹੈ ਤੇ ਗਣਕਾ ਰਾਮ ਨਾਮ ਦਾ ਰੱਟ ਲਾਉਂਦੀ ਹੋਈ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋ ਗਈ ਹੈ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ, ਅਬ ਰਾਖੋ ਦਾਸ ਭਾਟ ਕੀ ਲਾਜ। ਕਿ ਸਤਿਗੁਰੂ ਜੀ ਤੁਸੀਂ ਆਪਣੇ ਜਨ ਦੀ ਭਗਤ ਦੀ ਲਾਜ ਰੱਖਣ ਵਾਲੇ ਹੋ, ਤੁਸੀਂ ਠਾਕੁਰ ਹੋ। ਜਿਸ ਤਰ੍ਹਾਂ ਤੁਸੀਂ ਭਗਤ ਪ੍ਰਹਿਲਾਦ ਦੀ, ਦ੍ਰੋਪਦੀ ਦੀ ਲਾਜ ਰੱਖੀ, ਸੁਦਾਮੇ ਦੀ ਲਾਜ ਰੱਖੀ ਹੈ, ਗਣਕਾ ਦੀ ਲਾਜ ਤੁਸੀਂ ਰੱਖੀ ਆ, ਸਾਡੇ ਤੇ ਵੀ ਕਿਰਪਾ ਕਰੋ। ਤੁਹਾਡਾ ਬਿਰਦ ਆ, ਤੁਸੀਂ ਦੀਨਾਂ ਦੇ ਦਰਦਾਂ ਨੂੰ ਨਿਵਾਰਨ ਵਾਲੇ ਹੋ, ਤੁਸੀਂ ਠਾਕੁਰ ਹੋ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਤੁਹਾਡਾ ਇਹ ਬਿਰਦ ਆ ਕਿ ਤੁਸੀਂ ਪਰਮੇਸ਼ਰ ਹੋ, ਠਾਕੁਰ ਹੋ, ਪ੍ਰਤਪਾਲਨਾ ਕਰਨ ਵਾਲੇ ਹੋ, ਦੀਨਾਂ ਤੇ ਗਰੀਬਾਂ ਦੇ ਦੁੱਖ ਦੂਰ ਕਰਨ ਵਾਲੇ ਹੋ, ਸਾਡੀ ਵੀ ਲਾਜ ਰੱਖ ਲਵੋ। ਇਹ ਤੁਹਾਡਾ ਬਿਰਦ ਹੈ ਕਿ ਤੁਸੀਂ ਆਪਣੇ ਸੇਵਕਾਂ ਦੀ ਲਾਜ ਰੱਖਦੇ ਹੋ। ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਜੇ ਕੋਈ ਮਨੁੱਖ ਤਰਨਾ ਚਾਹੁੰਦਾ ਤੇ ਉਹਨੂੰ ਸਮੁੰਦਰ ਤੋਂ ਉਹਨੇ ਦੂਜੇ ਕਿਨਾਰੇ ਲੱਗਣਾ ਤੇ ਉਹਨੂੰ ਜਹਾਜ਼ ਦੀ ਲੋੜ ਪੈਂਦੀ। ਇੱਕ ਦੇਸ਼ ਤੋਂ ਵਿਦੇਸ਼ ਦੀ ਧਰਤੀ ਤੇ ਜਾਣਾ ਹੈ ਤਾਂ ਵੀ ਉਹਨੂੰ ਜਹਾਜ਼ ਦੀ ਲੋੜ ਪੈਂਦੀ ਹੈ ਕਿ ਇੰਨਾ ਮਨੁੱਖ ਸਮੁੰਦਰ ਦੇ ਵਿੱਚ ਤਰ ਨਹੀਂ ਸਕਦਾ ਕਿ ਉਹ ਪਾਰ ਹੋ ਜਾਵੇ। ਜੇ ਕਿਸੇ ਮਨੁੱਖ ਨੇ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋਣਾ ਹੈ ਤੇ ਉਹ ਪਰਮਾਤਮਾ ਦੇ ਨਾਮ ਦੇ ਜਹਾਜ਼ ਉੱਤੇ ਚੜ੍ਹ ਕੇ ਪਾਰ ਹੋ ਸਕਦਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰਨ ਹਾਰ। ਕਿ ਉਹ ਪਰਮਾਤਮਾ ਦਾ ਨਾਮ ਜਿਹੜਾ ਉਹ ਜਹਾਜ਼ ਆ, ਇਸ ਮਨੁੱਖ ਨੂੰ ਪਾਰ ਲਾਉਣ ਵਾਲਾ ਹੈ। ਕਿ ਅਕਾਲ ਪੁਰਖ ਵਾਹਿਗੁਰੂ ਤੁਹਾਡਾ ਜਿਹੜਾ ਨਾਮ ਹੈ ਉਹ ਜਹਾਜ਼ ਦਾ ਕੰਮ ਕਰਦਾ ਹੈ, ਇਹ ਸੰਸਾਰ ਸਮੁੰਦਰ ਤੋਂ ਮਨੁੱਖਾਂ ਨੂੰ ਪਾਰ ਲਾਉਂਦਾ ਹੈ। ਪਰਮਾਤਮਾ ਦਾ ਨਾਮ ਇੱਕ ਜਹਾਜ਼ ਆ ਤੇ ਮਨੁੱਖ ਨੂੰ ਇਸ ਸੰਸਾਰ ਦੇ ਵਿੱਚ ਡੁੱਬਣ ਤੋਂ ਬਚਾਉਂਦਾ ਹੈ। ਜੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਆ ਜਹਾਜ਼ ਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਦੇ ਬਾਬਤ ਵੀ ਇਹ ਬਾਣੀ ਉਚਾਰਨ ਹੋਈ ਹੈ। ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬੇਤਰੂ। ਕਿ ਕਲਯੁਗ ਦੇ ਜਹਾਜ਼ ਹਨ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਹਨ। ਸਾਰੀ ਸ੍ਰਿਸ਼ਟੀ ਗੁਰੂ ਅਰਜਨ ਦੇਵ ਜੀ ਦਾ ਨਾਮ ਜਪ ਕਰਕੇ ਗੁਰੂ ਅਰਜਨ ਦੇਵ ਜੀ ਦੇ ਨਾਮ ਦੇ ਜਹਾਜ਼ ਚਰਨਾਂ ਨਾਲ ਜੁੜ ਕਰਕੇ ਤੇ ਪਾਰ ਲੱਗ ਸਕਦੀ।
ਗੁਰੂ ਅਰਜਨ ਪ੍ਰਤੱਖ ਹਰ, ਗੁਰੂ ਅਰਜਨ ਪ੍ਰਤੱਖ ਹਰ ਨੇ, ਕਲਯੁਗ ਦੇ ਜਹਾਜ਼ ਨੇ, ਸਾਰੀ ਸ੍ਰਿਸ਼ਟੀ ਨੂੰ ਤਾਰਨ ਵਾਲੇ ਹਨ। ਇਸੇ ਤਰ੍ਹਾਂ ਹੀ ਪਰਮਾਤਮਾ ਜੀ ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਵਿਆਪ। ਤੁਸੀਂ ਜਹਾਜ਼ ਦਾ ਕੰਮ ਕਰਦੇ ਹੋ ਕਿ ਮਨੁੱਖਾਂ ਨੂੰ ਇਸ ਭਵਜਲ ਸਾਗਰ ਤੋਂ ਤਾਰਨ ਵਾਸਤੇ ਤੇ ਗੁਣਾਂ ਦੇ ਖਜ਼ਾਨੇ ਹੋ। ਦੂਖ ਨਾ ਸਕੈ ਵਿਆਪ, ਜਿਹੜਾ ਮਨੁੱਖ ਤੁਹਾਡਾ ਨਾਮ ਜਪਦਾ ਏ, ਦੀਨ ਬਣ ਕੇ ਤੁਹਾਡੇ ਦਰ ਤੇ ਆਉਂਦਾ, ਉਹਨੂੰ ਕਦੇ ਵੀ ਦੁੱਖ ਪੋ ਨਹੀਂ ਸਕਦੇ, ਦੁੱਖ ਵਿਆਪ ਨਹੀਂ ਸਕਦੇ। ਸਾਧੂ ਸੰਗ ਭਜੋ ਗੋਪਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹਨ ਕਿ ਸਾਧੂ ਦੀ, ਗੁਰੂ ਦੀ ਸੰਗਤ ਕਰੋ, ਸੰਤ ਮਹਾਂਪੁਰਸ਼ ਦੀ ਸੰਗਤ ਕਰੋ, ਜਿਹਨੇ ਆਪਣੇ ਮਨ ਨੂੰ ਸਾਧਿਆ ਹੋਵੇ, ਜਿਹੜਾ ਸਾਧਨਾ ਦੇ ਵਿੱਚ ਜੁਟਿਆ ਹੋਵੇ। ਸਾਧੂ ਸੰਗ ਭਜੋ ਗੋਪਾਲ, ਤੇ ਉਹਦੀ ਸੰਗਤ ਕਰਕੇ, ਗੁਰੂ ਦੀ ਸੰਗਤ ਵਿੱਚ ਆਣ ਕਰਕੇ ਕਰਨਾ ਕੀ ਆ? ਭਜੋ ਗੋਪਾਲ। ਭਜੋ ਦਾ ਅਰਥ ਹੈ ਕਿ ਸਿਮਰਨ ਕਰਨਾ ਕਰੋ। ਗੋਪਾਲ, ਗੋ ਦਾ ਅਰਥ ਹੈ ਧਰਤੀ, ਪਾਲ ਦਾ ਅਰਥ ਹੈ ਪਾਲਣਾ ਕਰਨ ਵਾਲਾ, ਕਿ ਉਹ ਪਰਮਾਤਮਾ ਧਰਤੀ ਦੀ ਪਾਲਣਾ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਆ। ਸਾਧ ਸੰਗਤ ਵਿੱਚ ਬੈਠ ਕਰਕੇ, ਗੁਰੂ ਦੀ ਸੰਗਤ ਵਿੱਚ ਆਣ ਕਰਕੇ ਉਸ ਪਰਮਾਤਮਾ ਦੇ ਨਾਮ ਸਿਮਰਨ ਨੂੰ ਜਪਣਾ ਕਰੋ। ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ, ਹੁਣ ਕਲਯੁਗ ਦਾ ਸਮਾਂ ਆਇਆ ਹੈ ਤੇ ਇੱਕ ਨਾਮ ਦਾ ਬੀਜ ਬੋਣਾ ਕਰੋ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਕਿ ਨਾਮ ਦਾ ਬੀਜ ਆਪਣੇ ਸਰੀਰ ਵਿੱਚ ਪਾਉਣਾ ਕਰੋ, ਸੰਤੋਖ ਦਾ ਸੁਹਾਗਾ ਫੇਰਨਾ ਕਰੋ। ਤੇ ਤੁਸੀਂ ਸਾਧ ਸੰਗਤ ਵਿੱਚ ਆਣ ਕਰਕੇ ਉਸ ਪਰਮਾਤਮਾ ਦੇ ਸਿਮਰਨ ਨੂੰ ਕਰਨਾ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰੋ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਹੈ। ਆਨ ਸੰਜਮ ਕਿਸ ਨਾ ਸੂਝੈ, ਜਤਨ ਕਾਟ ਕਲ ਕਾਲ ਰਹਾਉ। ਕਿ ਪਰਮਾਤਮਾ ਜੀ ਸਾਨੂੰ ਹੋਰ ਕੋਈ ਵਿਧੀ, ਹੋਰ ਕੋਈ ਸੰਜਮ, ਹੋਰ ਕੋਈ ਤਰੀਕਾ ਸੁੱਝਦਾ ਨਹੀਂ ਆ ਕਿ ਜਿਸ ਦੇ ਨਾਲ ਅਸੀਂ ਆਪਣੇ ਕਾਲ ਦੀਆਂ ਫਾਹੀਆਂ ਨੂੰ ਕੱਟ ਸਕਦੇ ਹੋਈਏ। ਸਾਡੇ ਤੇ ਕਿਰਪਾ ਕਰੋ ਕਿ ਤੁਸੀਂ ਹੀ ਸਾਡੇ ਜਾਲ ਨੂੰ ਕੱਟ ਸਕਦੇ ਹੋ। ਇਹ ਦੁਨਿਆਵੀ ਰੂਪੀ ਜਿਹੜਾ ਸਾਨੂੰ ਜਾਲ ਪਿਆ ਹੋਇਆ ਹੈ, ਇਹਦੀਆਂ ਫਾਹੀਆਂ ਤੁਸੀਂ ਕੱਟਣ ਵਾਲੇ ਜੋ, ਸਾਨੂੰ ਹੋਰ ਕੋਈ ਸੰਜਮ ਦਿਖਾਈ ਨਹੀਂ ਦਿੰਦਾ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਹੇ ਪਰਮਾਤਮਾ ਜੀ, ਤੁਸੀਂ ਆਦ ਤੋਂ ਲੈ ਕਰਕੇ ਤੇ ਅੰਤ ਤੱਕ ਦਿਆਲੂ ਹੋ।
ਉਹ ਪਰਮਾਤਮਾ ਸਦਾ ਹੀ ਇਹਨਾਂ ਜੀਵਾਂ ਤੇ ਦਿਆਲਤਾ ਕਰਦਾ ਹੈ। ਭਾਵੇਂ ਕਿ ਉਹ ਪਰਮਾਤਮਾ ਨੂੰ ਮਾੜਾ ਬੋਲੇ, ਚੰਗਾ ਬੋਲੇ, ਉਹਨੇ ਕਦੇ ਕਿਸੇ ਨੂੰ ਰੋਜੀ ਰੋਟੀ ਤੋਂ ਭੁੱਖਿਆ ਨਹੀਂ ਰੱਖਿਆ, ਸਵਾਸ ਦੇਣ ਤੋਂ ਕਦੇ ਵਾਂਝਾ ਨਹੀਂ ਰੱਖਿਆ। ਸੂਰਜ ਦੀਆਂ ਕਿਰਨਾਂ ਸਾਰਿਆਂ ਮਨੁੱਖਾਂ ਤੇ ਪੈ ਰਹੀਆਂ। ਉਹ ਪਰਮਾਤਮਾ ਸਦਾ ਹੀ ਦਿਆਲੂ ਆ, ਕਿਰਪਾਲੂ ਆ। ਆਦਿ ਤੋਂ ਲੈ ਕਰਕੇ ਅੰਤ ਤੱਕ ਉਹ ਪਰਮਾਤਮਾ ਪੂਰਨ ਹੈ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰੇ। ਪਰਮਾਤਮਾ ਜਦੋਂ ਧਰਤੀ ਵੀ ਨਹੀਂ ਬਣੀ, ਆਦਿ ਤੋਂ ਲੈ ਕਰਕੇ ਉਹ ਪਰਮਾਤਮਾ ਪੂਰਨ ਸੀ, ਪੂਰਨ ਹੈ ਤੇ ਪੂਰਨ ਹੀ ਰਹੇਗਾ। ਉਹ ਪਰਮਾਤਮਾ ਦਿਆਲੂ ਹੈ, ਤਿਸ ਬਿਨਾ ਨਹੀਂ ਕੋਈ, ਉਸ ਪਰਮਾਤਮਾ ਤੋਂ ਬਿਨਾ ਹੋਰ ਕੋਈ ਵੀ ਨਹੀਂ ਜਿਹੜਾ ਤਿੰਨ ਕਾਲ ਸੱਚ ਰਹਿ ਸਕਦਾ ਹੋਵੇ। ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਗੁਰੂ ਜੀ ਪਹਿਲਾਂ ਵੀ ਸਚਾਈ ਸੀ, ਸਦੀਵੀ ਅਟੱਲ ਸੀ, ਹੁਣ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਪਰਮਾਤਮਾ ਦਿਆਲੂ ਤੇ ਕਿਰਪਾਲੂ ਹੀ ਰਹੇਗਾ। ਉਹ ਪੂਰਨ ਹੀ ਹੈ, ਕਦੇ ਉਹ ਘਟਦਾ ਨਹੀਂ। ਉਸ ਪਰਮਾਤਮਾ ਤੋਂ ਬਗੈਰ ਹੋਰ ਕੋਈ ਵੀ ਨਹੀਂ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਕਿ ਪਰਮਾਤਮਾ ਜੀ ਸਾਡਾ ਜਨਮ ਤੇ ਮਰਨ ਦਾ ਗੇੜ ਜਿਹੜਾ ਉਹਨੂੰ ਨਿਵਾਰਨਾ ਕਰੋ, ਕੱਟਣਾ ਕਰੋ। ਬਾਰ-ਬਾਰ ਮਨੁੱਖ ਦਾ ਜਨਮ ਲੈਣਾ, ਮੌਤ ਹੋਣੀ, ਇਹ ਸਭ ਨਾਲੋਂ ਵੱਡਾ ਦੁੱਖ ਹੈ ਕਿ ਜਦੋਂ ਮਨੁੱਖ ਜਨਮ ਲੈਂਦਾ ਏ, ਮਾਤਾ ਦੇ ਗਰਭ ਦੇ ਵਿੱਚ ਕੁਝ ਸਮਾਂ ਰਹਿੰਦਾ ਏ, ਉਹ ਵੀ ਇੱਕ ਦੁੱਖ ਆ। ਫਿਰ ਜਵਾਨ ਹੁੰਦਾ, ਬੁਢੇਪਾ ਆਉਂਦਾ, ਕਈ ਤਰ੍ਹਾਂ ਦੇ ਦੁੱਖ ਜਿਹੜਾ ਇਹ ਸਹਾਰ ਕਰਕੇ ਫਿਰ ਮੌਤ ਦੇ ਦੁੱਖ ਵਿੱਚ ਜਾਂਦਾ ਏ। ਸਤਿਗੁਰੂ ਜੀ ਇਹ ਬੜਾ ਵੱਡਾ ਦੁੱਖ ਆ, ਕਿਰਪਾ ਕਰੋ ਜਨਮ ਮਰਨ ਨਿਵਾਰ ਹਰ ਜਪ। ਤੇ ਪਰਮਾਤਮਾ ਦਾ ਨਾਮ ਜਪਣ ਕਰਕੇ ਜਨਮ ਤੇ ਮਰਨ ਦਾ ਦੁੱਖ ਹੈ ਉਹ ਨਿਵਾਰਿਆ ਜਾਂਦਾ, ਦੂਰ ਹੋ ਜਾਂਦਾ ਹੈ। ਸਿਮਰ ਸੁਆਮੀ ਸੋਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਉਹ ਪਰਮਾਤਮਾ ਜਨਮ ਤੇ ਮਰਨ ਨੂੰ ਨਿਵਾਰਨ ਵਾਲਾ, ਜਨਮ ਮਰਨ ਦੇ ਦੁੱਖ ਨੂੰ ਕੱਟਣ ਵਾਲਾ ਹੈ। ਉਸ ਹਰੀ ਪਰਮਾਤਮਾ ਨੂੰ ਜਪਣਾ ਕਰੋ, ਉਸੇ ਦਾ ਹੀ ਸਿਮਰਨ ਕਰਨਾ ਕਰੋ ਜਿਹੜਾ ਸਾਰਿਆਂ ਦਾ ਸੁਆਮੀ ਆ, ਮਾਲਕ ਆ, ਪਤੀ ਆ। ਵੇਦ ਸਿਮਰਤ ਕਥੈ ਸਾਸਤ ਭਗਤ ਕਰੈ ਵਿਚਾਰੈ। ਚਾਰ ਵੇਦ ਹਨ, ਰਿਗ ਵੇਦ, ਯਜੁਰ ਵੇਦ, ਅਥਰਵਣ ਵੇਦ ਤੇ ਸਾਮ ਵੇਦ।
ਚਾਰ ਵੇਦ ਵੀ ਇੱਕੋ ਹੀ ਗੱਲ ਕਹਿ ਰਹੇ ਹਨ, ਕਥ ਰਹੇ ਹਨ, ਸਾਨੂੰ ਸਮਝਾ ਰਹੇ ਹਨ। ਸਤਾਈ ਸਿਮਰਤੀਆਂ ਹਨ, ਵੇਦ ਸਿਮਰਤ ਕਥੈ ਸਾਸਤ, ਤੇ ਛੇ ਸ਼ਾਸਤਰ ਹਨ। ਭਗਤ ਕਰੇ ਵਿਚਾਰ ਤੇ ਜਿਹੜੇ ਭਗਤ ਜਨ ਹਨ, ਭਾਵੇਂ ਚਾਰ ਵੇਦ ਹਨ, ਸਤਾਈ ਸਿਮਰਤੀਆਂ ਹਨ, ਛੇ ਸ਼ਾਸਤਰ ਹਨ, ਤੇ ਜਿਹੜੇ ਭਗਤ ਜਨ ਹਨ ਉਹ ਇੱਕੋ ਹੀ ਗੱਲ ਦੀ ਵਿਚਾਰ ਕਰਦੇ ਹਨ। ਵੇਦਾਂ ਦੇ ਵਿੱਚ, ਸ਼ਾਸਤਰਾਂ ਵਿੱਚ, ਸਿਮਰਤੀਆਂ ਦੇ ਵਿੱਚ ਇੱਕੋ ਹੀ ਗੱਲ ਲਿਖੀ ਹੈ, ਸਾਰੇ ਇੱਕੋ ਹੀ ਗੱਲ ਕਹਿੰਦੇ ਹਨ। ਤੇ ਜਿਹੜੇ ਵੀ ਪਰਮਾਤਮਾ ਦੇ ਭਗਤ ਹਨ ਉਹ ਇੱਕੋ ਹੀ ਗੱਲ ਸਾਨੂੰ ਸਮਝਾਉਂਦੇ ਹਨ, ਵਿਚਾਰ ਦਿੰਦੇ ਹਨ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਭਾਵੇਂ ਉਹ ਵੇਦ ਸਿਮਰਤ ਤੇ ਸ਼ਾਸਤਰ ਆ, ਭਗਤ ਆ, ਸਾਨੂੰ ਇਹ ਗੱਲ ਸਮਝਾਉਂਦੇ ਹਨ ਕਿ ਮੁਕਤ ਪਾਈਐ ਸਾਧ ਸੰਗਤ। ਮਨੁੱਖ ਗੁਰੂ ਕੀ ਸੰਗਤ ਵਿੱਚ ਆਨ ਕਰਕੇ ਮੁਕਤੀ ਨੂੰ ਪ੍ਰਾਪਤ ਕਰ ਸਕਦਾ ਹੈ। ਗੁਰੂ ਦੀ ਸੰਗਤ ਤੋਂ ਬਗੈਰ, ਸਾਧ ਸੰਗਤ ਵਿੱਚ ਆਉਣ ਤੋਂ ਬਗੈਰ ਇਹਨੂੰ ਕਦੇ ਵੀ ਮੁਕਤੀ ਨਹੀਂ ਪ੍ਰਾਪਤ ਹੋਵੇ। ਇਹ ਸਤਿਗੁਰਾਂ ਨੇ ਸਾਧ ਸੰਗਤ ਨੂੰ ਮਾਨ ਵਡਿਆਈ ਬਖਸ਼ਿਸ਼ ਕੀਤੀ ਹੈ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਭਾਈ ਗੁਰਦਾਸ ਜੀ ਕਹਿਣ ਲੱਗੇ ਕਿ ਭਾਵੇਂ ਕਰੋੜਾਂ ਹੀ ਸੂਰਜ ਚੜ੍ਹੇ ਹੋਣ, ਚੰਦਰਮਾ ਹੋਣ, ਇਹ ਮਨੁੱਖ ਦੇ ਹਿਰਦੇ ਦਾ ਜਿਹੜਾ ਹਨੇਰਾ ਉਹ ਦੂਰ ਨਹੀਂ ਕਰ ਸਕਦੇ। ਇੱਕ ਸਾਧ ਸੰਗਤ ਹੈ ਜਿਹੜੀ ਮਨੁੱਖ ਦੇ ਹਨੇਰੇ ਨੂੰ ਕੱਢ ਸਕਦੀ ਹੈ, ਤੇ ਗੁਰੂ ਦੀ ਸੰਗਤ ਵਿੱਚ ਆਣ ਕਰਕੇ ਹੀ ਮਨੁੱਖ ਮੁਕਤੀ ਪਾ ਸਕਦਾ ਹੈ, ਇਹਨਾਂ ਬੰਧਨਾਂ ਤੋਂ ਮੁਕਤ ਹੋ ਸਕਦਾ ਹੈ। ਬਿਨਸ ਜਾਏ ਅੰਧਾਰ, ਸਾਧ ਸੰਗਤ ਵਿੱਚ ਆਣ ਕਰਕੇ, ਮਨ ਕਰਕੇ ਮਨੁੱਖ ਜਿਹੜਾ ਹਨੇਰੇ ਵਿੱਚ ਆ, ਅਗਿਆਨਤਾ ਦੇ ਹਨੇਰੇ ਵਿੱਚ ਹੀ ਉਹ ਅੰਧੇਰਾ ਜਿਹੜਾ ਉਹ ਚੁੱਕਿਆ ਜਾਂਦਾ, ਅੰਧਾਰ ਜਿਹੜਾ ਹਨੇਰਾ ਹੈ ਉਹ ਦੂਰ ਹੋ ਜਾਂਦਾ ਹੈ ਸਿਰਫ ਤੇ ਸਿਰਫ ਇੱਕ ਸਾਧ ਸੰਗਤ ਵਿੱਚ ਆਉਣ ਕਰਕੇ। ਵੇਦਾਂ ਨੇ, ਸ਼ਾਸਤਰਾਂ ਨੇ ਤੇ ਸਿਮਰਤੀਆਂ ਨੇ, ਭਗਤ ਜਨਾਂ ਨੇ ਇੱਕੇ ਗੱਲ ਤੇ ਵਿਚਾਰ ਕੀਤੀ ਹੈ ਕਿ ਗੁਰੂ ਕੀ ਸੰਗਤ ਕਰੋ। ਗੁਰੂ ਦੀ ਸੰਗਤ ਵਿੱਚ ਆਉਣ ਕਰਕੇ ਮਨੁੱਖ ਮੁਕਤ ਹੋ ਸਕਦਾ ਹੈ। ਇਹਦੇ ਮਨ ਦਾ ਅੰਧੇਰਾ ਜਿਹੜਾ ਅਗਿਆਨਤਾ ਦਾ ਅੰਧੇਰਾ ਹੈ ਉਹ ਦੂਰ ਹੋ ਸਕਦਾ ਹੈ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਜਿਸ ਤਰ੍ਹਾਂ ਇੱਕ ਦੀਵਾ ਬਲਣ ਦੇ ਨਾਲ ਅੰਧੇਰਾ ਦੂਰ ਹੋ ਜਾਂਦਾ ਹੈ, ਇਸੇ ਤਰ੍ਹਾਂ ਵੇਦਾਂ ਦਾ ਪਾਠ, ਸ਼ਾਸਤਰਾਂ ਦਾ ਪਾਠ ਮਨੁੱਖ ਦੇ ਮਨ ਦੇ ਅੰਧੇਰੇ ਨੂੰ ਖਾ ਜਾਂਦਾ ਹੈ। ਜਿੰਨਾ ਚਿਰ ਕਮਰੇ ਦੇ ਵਿੱਚ ਹਨੇਰਾ ਹੋਵੇ, ਲਾਈਟ ਦਾ ਪ੍ਰਕਾਸ਼ ਨਾ ਹੋਵੇ, ਓਨਾ ਚਿਰ ਅੰਧੇਰਾ ਜਾਂਦਾ ਨਹੀਂ। ਭਾਵੇਂ ਹਨੇਰੇ ਨੂੰ ਕੋਈ ਡਾਂਗਾਂ ਮਾਰੀ ਜਾਵੇ, ਭਾਵੇਂ ਵਾਜਾਂ ਮਾਰੀ ਜਾਵੇ, ਰੌਲਾ ਪਾਈ ਜਾਵੇ, ਜੋ ਮਰਜ਼ੀ ਮਨੁੱਖ ਕਰੀ ਜਾਵੇ, ਜਿੰਨਾ ਚਿਰ ਅਸੀਂ ਲਾਈਟ ਨਹੀਂ ਜਗਾਉਂਦੇ, ਮੋਮਬੱਤੀ ਨਹੀਂ ਜਗਾਉਂਦੇ, ਦੀਵਾ ਨਹੀਂ ਜਗਾਉਂਦੇ, ਓਨਾ ਚਿਰ ਕਦੇ ਵੀ ਕਮਰੇ ਦਾ ਅੰਧੇਰਾ ਦੂਰ ਨਹੀਂ ਹੁੰਦਾ। ਜਿੰਨਾ ਚਿਰ ਮਨੁੱਖ ਗੁਰੂ ਕੀ ਸੰਗਤ ਵਿੱਚ ਨਹੀਂ ਆਉਂਦਾ, ਓਨਾ ਚਿਰ ਇਹਦੇ ਮਨ ਦਾ ਅੰਧੇਰਾ ਜਿਹੜਾ ਵਹਿਮ ਆ, ਭਰਮ ਆ, ਦੁੱਖ ਆ, ਉਹ ਕਦੇ ਦੂਰ ਨਹੀਂ ਹੁੰਦੇ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਸਤਿਗੁਰੂ ਜੀ ਕਹਿਣ ਲੱਗੇ ਕਿ ਮੇਰਾ ਜਨ ਦਾ ਤੁਹਾਡੇ ਚਰਨਾਂ ਦਾ ਹੀ ਆਸਰਾ ਹੈ। ਚਰਨ ਕਮਲ ਆਧਾਰ ਜਨ ਕਾ, ਤੁਹਾਡੇ ਚਰਨਾਂ ਦਾ ਹੀ ਸਾਨੂੰ ਆਸਰਾ ਹੈ, ਤੁਹਾਡੇ ਚਰਨਾਂ ਦੀ ਹੀ ਸਾਨੂੰ ਟੇਕ ਹੈ। ਰਾਸ ਪੂੰਜੀ ਏਕ, ਤੁਹਾਡੇ ਭਗਤ ਜਨਾਂ ਨੂੰ, ਸੰਤ ਜਨਾਂ ਨੂੰ ਤੁਹਾਡੇ ਨਾਮ ਦੀ ਰਾਸ ਪੂੰਜੀ ਦਾ ਹੀ ਟੇਕ ਆ, ਆਧਾਰ ਆ, ਆਸਰਾ ਹੈ। ਤਾਣ ਮਾਨ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ ਹੈ। ਕਿ ਸਾਡਾ ਤਾਣ ਵੀ ਤੁਸੀਂ ਹੋ, ਸਰੀਰ ਕਰਕੇ, ਮਨ ਕਰਕੇ ਮਾਨ ਵੀ ਤੁਸੀਂ ਹੋ, ਦੀਬਾਣ ਵੀ ਤੁਸੀਂ ਹੋ। ਤੁਸੀਂ ਹੀ ਪਰਮਾਤਮਾ ਜੀ ਸੱਚੇ ਉਸ ਦੀ ਵੀ ਰਹਿਣ ਵਾਲੇ ਹੋ। ਤਾਣ ਮਾਨ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੱਡੇ ਸਤਿਗੁਰਾਂ ਦਾ ਨਾਮ ਲੈ ਕਰਕੇ ਇੱਥੇ Hukamnama sahib ਦੀ ਸਮਾਪਤੀ ਕਰਦੇ ਹਨ ਕਿ ਸਾਡਾ ਨਿਮਾਣਿਆਂ ਦਾ, ਦੀਨਾਂ ਦਾ, ਗਰੀਬਾਂ ਦਾ ਤੁਹਾਡਾ ਨਾਮ ਹੀ, ਪ੍ਰਭੂ ਦੀ ਟੇਕ ਹੀ ਆਸਰਾ ਹੈ। ਤੁਸੀਂ ਸੱਚੇ ਹੋ, ਸਾਡਾ ਮਾਣ ਵੀ ਤੁਸੀਂ ਹੋ, ਤਾਣ ਵੀ ਤੁਸੀਂ ਹੋ, ਤੁਹਾਡਾ ਹੀ ਸਾਨੂੰ ਦੀਬਾਣ ਹੈ, ਤੁਸੀਂ ਸਾਡਾ ਹੀ ਆਸਰਾ ਹੋ, ਭਗਤਾਂ ਦੀ ਲਾਜ ਰੱਖਣ ਵਾਲੇ ਹੋ। ਤੇ ਉਹ ਪਰਮਾਤਮਾ ਦਾ ਨਾਮ ਸਿਮਰਨ ਹੀ ਭਗਤਾਂ ਦੀ ਰਾਸ ਪੂੰਜੀ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ, ਜਿਹੜਾ ਮਨੁੱਖ ਗਰੀਬ ਤੇ ਦੀਨ ਬਣ ਕੇ ਗੁਰੂ ਦੀ ਸੰਗਤ ਵਿੱਚ ਆਉਂਦਾ, ਫਿਰ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਹਨ, ਉਹਦੇ ਦੁੱਖ ਦੂਰ ਕਰ ਦਿੰਦੇ ਹਨ। ਉਹ ਪਰਮਾਤਮਾ ਠਾਕੁਰ ਆਪਣੇ ਦਾਸ ਦੀ, ਭਗਤਾਂ ਦੀ ਲਾਜ ਰੱਖਣ ਵਾਲਾ ਹੈ। ਜਿਸ ਤਰ੍ਹਾਂ ਭਗਤ ਪ੍ਰਹਿਲਾਦ ਦੀ, ਦਰੋਪਦੀ ਦੀ ਉਸ ਪਰਮਾਤਮਾ ਨੇ ਲਾਜ ਰੱਖੀ ਹੈ, ਗਣਕਾ ਦੀ, ਸੁਦਾਮੇ ਦੀ, ਅਨੇਕਾਂ ਭਗਤਾਂ ਦੀ ਜਿਹੜੇ ਗਿਣੇ ਨਹੀਂ ਜਾ ਸਕਦੇ। ਉਹ ਪਰਮਾਤਮਾ ਦਿਆਲੂ ਆ, ਕਿਰਪਾਲੂ ਆ, ਕਲਯੁਗ ਦਾ ਜਹਾਜ਼ ਆ, ਤਾਰਨ ਵਾਸਤੇ ਪਰਮਾਤਮਾ ਦਾ ਨਾਮ ਆ।
ਸਾਧ ਸੰਗਤ ਵਿੱਚ ਬੈਠ ਕਰਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ। ਸਾਧ ਸੰਗਤ ਹੀ ਇੱਕ ਅਜਿਹਾ ਜਹਾਜ਼ ਹੈ ਜਿਹਦੇ ਵਿੱਚ ਬੈਠ ਕਰਕੇ ਮਨੁੱਖ ਮੁਕਤ ਹੋ ਸਕਦਾ ਹੈ, ਇਹਦੇ ਮਨ ਦਾ ਅੰਧੇਰਾ ਦੂਰ ਹੋ ਸਕਦਾ ਹੈ। ਸਾਨੂੰ ਪਰਮਾਤਮਾ ਜੀ ਤੁਹਾਡੇ ਚਰਨਾਂ ਦਾ ਆਸਰਾ ਆਧਾਰ ਹੈ, ਸਾਡੇ ਵਾਸਤੇ ਤੁਹਾਡਾ ਨਾਮ ਹੀ, ਤੁਸੀਂ ਹੀ ਤਾਨ ਮਾਨ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਕਰਨ, ਬੇਰਾਮਤ ਕਰਨ, ਗੁਰਬਾਣੀ ਦੇ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਗੁਰਬਾਣੀ ਦੇ ਅਨੁਸਾਰ ਅਸੀਂ ਆਪਣਾ ਜੀਵਨ ਢਾਲੀਏ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਨ। ਗਾਇਆ ਤੇ ਸੁਣਿਆ ਉਹਨਾਂ ਦਾ ਪ੍ਰਵਾਨ ਆ ਜਿਨ੍ਹਾਂ ਨੇ ਸਤਿਗੁਰਾਂ ਦੇ ਬਚਨਾਂ ਨੂੰ ਸਤ ਕਰਕੇ ਮੰਨ ਲਿਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ, ਤਾਨ ਮਾਨ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।